ਤੇ ਸਾਨੂੰ ਫੋਨ ਆਇਆ ਕਿਸੇ ਬੀਬੀ ਦਾ, ਕਹਿਣ ਲੱਗੀ, ਬਾਬਾ ਜੀ ਮੈਂ ਬੜੀ ਸਰੀਰ ਤੋਂ ਤੰਗ ਆ, ਸਰੀਰ 'ਚ ਮੇਰੇ ਬਹੁਤ ਜ਼ਿਆਦਾ ਪ੍ਰੋਬਲਮ ਨੇ, ਬਹੁਤ ਜ਼ਿਆਦਾ। ਮੈਂ ਕਿਹਾ ਜੀ ਕਿੰਨੀਆਂ ਕੁ ਪ੍ਰੋਬਲਮ ਨੇ? ਕਹਿੰਦੇ ਇੰਨੀਆਂ ਕੁ ਪ੍ਰੋਬਲਮ ਨੇ ਕਿ ਮੈਂ ਪਿਛਲੇ 2 ਸਾਲਾਂ ਤੋਂ ਆਪਣੇ ਕਮਰੇ ਵਿੱਚ ਹੀ ਬੈਠੀ ਹੋਈ ਹਾਂ, ਬਾਹਰ ਨਿਕਲਣਾ ਵੀ ਔਖਾ ਹੋਇਆ, ਸਾਰਾ ਸਰੀਰ ਜੁੜਿਆ ਹੋਇਆ, ਬਹੁਤ ਤੰਗ ਆ। ਤੇ ਉਹ ਕਹਿਣ ਲੱਗੀ ਮੈਨੂੰ ਬੜਿਆਂ ਨੇ ਜਾਪ ਦਿੱਤੇ ਆਪੋ ਆਪਣੇ ਹਿਸਾਬ ਦੇ ਨਾਲ, ਕੋਈ ਦੂਜਾ ਵੀ ਮੈਨੂੰ ਜਾਪ ਦਿੱਤਾ, ਜਿਹੜੇ ਦੂਜੇ ਧਰਮ ਦੇ ਜਾਪ ਹੁੰਦੇ ਨੇ, ਮੈਂ ਸਾਰੇ ਜਾਪ ਕੀਤੇ, ਮੈਨੂੰ ਫਰਕ ਨਹੀਂ ਕੋਈ ਵੀ ਪਿਆ। ਤੇ ਮੈਂ ਕਿੰਨੇ ਕਿੰਨੇ ਜਾਪ ਕਰ ਜਾਂਦੀ ਹਾਂ, ਮੈਨੂੰ ਫਰਕ ਨਹੀਂ ਪਿਆ। ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ, ਅਰਦਾਸ ਬੇਨਤੀ ਕਰਾਂਗੇ, ਤੁਹਾਨੂੰ ਫਰਕ ਪੈ ਜਾਏਗਾ। ਇੱਕ ਤੇ ਵਿਸ਼ਵਾਸ ਦੇ ਨਾਲ ਜਾਪ ਕਰਨਾ, ਇੱਕ ਪਿਆਰ ਪਿਆਰ ਦੇ ਨਾਲ ਕਰਨਾ। ਜਿੰਨਾ ਜਾਪ ਕਰਨਾ ਆਪਣੇ ਕੰਨਾਂ ਦੇ ਨਾਲ ਸੁਣਨਾ ਉਹਨੂੰ। ਕਹਿਣ ਲੱਗੇ ਜੀ ਠੀਕ ਹੈ, ਕੀ ਕਰੀਏ ਜਾਪ? ਅਸੀਂ ਕਿਹਾ ਜੀ ਜਾਪ ਇਹ ਕਰਨਾ, ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਜਿੰਨਾ ਵੱਧ ਤੋਂ ਵੱਧ ਕਰ ਸਕਦੇ ਹੋ, ਨਾਲ ਸਰਬ ਰੋਗ ਕਾ ਔਖਦ ਨਾਮ, ਮੂਲ ਮੰਤਰ ਨਾਲ ਸਰਬ ਰੋਗ ਕਾ ਔਖਦ ਨਾਮ। ਸੰਗਤ ਜੀ 2 ਘੰਟੇ ਬੀਤੇ ਹੋਣੇ ਨੇ, ਬਹੁਤਾ ਸਮਾਂ ਨਹੀਂ ਬੀਤਿਆ, ਤੇ ਬੀਬੀ ਦਾ ਫੋਨ ਆ ਗਿਆ। ਕਹਿਣ ਲੱਗੇ ਜੀ ਮੈਂ ਠੀਕ ਹੋ ਗਈ ਹਾਂ ਤੇ ਐਕਟਿਵਾ ਚਲਾ ਕੇ ਆਪ ਬਾਜ਼ਾਰ ਦੇ ਵਿੱਚੋਂ ਸਮਾਨ ਲੈ ਕੇ ਆਈ ਹਾਂ। ਉਹਨਾਂ ਦੇ ਹੁਣ ਵੀ ਮੈਸੇਜ ਮੇਰੇ ਫੋਨ ਦੇ ਵਿੱਚ ਜੇ ਬਾਅਦ ਚ ਸੁਣਨੇ ਹੋਣ ਕਿਸੇ ਨੇ। ਕਹਿਣ ਲੱਗੇ ਜੀ ਮੈਂ ਠੀਕ ਹੋ ਗਈ ਹਾਂ, ਬਾਜ਼ਾਰ 'ਚ ਆਪ ਜਾ ਕੇ ਸਮਾਨ ਲੈ ਕੇ ਆਈ ਹਾਂ। ਅੱਜ ਹੋਰ ਕੱਲ੍ਹ ਹੋਰ। ਕਹਿਣ ਲੱਗੇ ਜੀ ਮੈਂ ਘਰ ਦਾ ਕੰਮ ਕਰਦੀ ਪਈ ਹਾਂ, ਮੂਲ ਮੰਤਰ ਦਾ ਜਾਪ ਕੀਤਾ, ਮੈਂ ਘਰ ਦਾ ਕੰਮ ਕਰਦੀ ਪਈ ਹਾਂ ਤੇ ਮੇਰੀ ਸੱਸ ਮਾਤਾ ਬਹੁਤ ਖੁਸ਼ ਹੁੰਦੀ ਪਈ ਏ ਕਿ ਬੇਟੀ ਕੰਮ ਕਰਦੀ ਪਈ ਏ। ਕਹਿਣ ਲੱਗੀ ਮੈਂ ਪੂਰਾ ਇਸ ਸਮੇਂ ਪੂਰਾ ਠੀਕ ਮਹਿਸੂਸ ਕਰਦੀ ਪਈ ਆਪਣੇ ਆਪ ਨੂੰ। ਜਿਹੜਾ ਬੰਦਾ 2 ਸਾਲ ਤੋਂ ਆਪਣੇ ਕਮਰੇ ਦੇ ਵਿੱਚ ਬੰਦ ਏ, ਜਿਹੜੇ ਸਾਰੇ ਕਹਿੰਦੇ ਪਏ ਨੇ ਕਿ ਇਹ ਠੀਕ ਨਹੀਂ ਹੋਣਾ ਹੁਣ, ਤੇ ਮੂਲ ਮੰਤਰ ਦੇ ਨਾਲ ਜਾਪ ਕਰਨ ਨਾਲੋਂ ਠੀਕ ਹੋ ਗਈ। ਪਰ ਗੱਲ ਫੇਰ ਉਹੀ ਆ ਜਾਂਦੀ ਏ, ਜਿਹਨੇ ਭਾਵਨਾ ਦੇ ਨਾਲ ਜਾਪ ਕਰਨਾ ਤੇ ਜਿਹਨੇ ਕਹਿਣਾ ਚਲੋ ਕੋਈ ਗੱਲ ਨਹੀਂ, ਕਰਕੇ ਵੇਖ ਲੈਂਦੇ ਹਾਂ, ਗੱਲ ਬਣੇਗੀ ਠੀਕ, ਨਹੀਂ ਤੇ ਨਾ ਸਹੀ, ਕਰਕੇ ਵੇਖ ਲੈਂਦੇ ਇੱਕ ਵਾਰੀ, ਜੇ ਆਰਾਮ ਆ ਜਾਏਗਾ ਠੀਕ, ਨਹੀਂ ਤੇ ਕੋਈ ਗੱਲ ਨਹੀਂ। ਜੇ ਆਪਾਂ ਕਿਸੇ ਨੂੰ ਕੀ ਕਹਿੰਦੇ ਫਿਰ ਹਸਪੀਟਲ ਬੰਦ ਕਰ ਦਈਏ ਜੇ ਇੱਦਾਂ ਆਰਾਮ ਆਉਂਦਾ ਬਾਣੀ ਦੇ ਨਾਲ। ਤੇ ਬਾਣੀ ਸਾਰੇ ਰੋਗ ਕੱਟਦੀ, ਪਹਿਲਾਂ ਮਨ ਦਾ ਰੋਗ ਕੱਟੋ ਆਪਣੇ ਦਾ, ਫਿਰ ਤਨ ਦੇ ਰੋਗ ਕੱਟੇ ਜਾਣੇ ਨੇ। ਪਹਿਲਾਂ ਸਾਡੇ ਮਨ ਨੂੰ ਰੋਗ ਲੱਗਿਆ ਕਿ ਨਹੀਂ ਰੱਬ ਕੁਝ ਨਹੀਂ ਕਰ ਸਕਦਾ, ਜਿਹੜੇ ਰੱਬ ਨੇ ਸਾਨੂੰ ਬਣਾਇਆ ਉਹ ਸਭ ਕੁਝ ਕਰ ਸਕਦਾ ਹੈ। ਜਿਹੜੀ ਏਜੰਸੀ ਗੱਡੀ ਤਿਆਰ ਕਰਦੀ ਹੈ ਨਾ, ਉਹ ਏਜੰਸੀ ਨੂੰ ਗੱਡੀ ਦਾ ਪਤਾ ਹੁੰਦਾ ਇਹਦਾ ਆਹ ਪਾਰਟ ਖਰਾਬ ਹੋਏਗਾ, ਇਹਨੂੰ ਬਦਲ ਦਾਂਗੇ ਇੱਦਾਂ ਇੱਦਾਂ। ਤੇ ਰੱਬ ਨੇ ਸਾਡੇ ਪਾਰਟ ਸਾਰੇ ਤਿਆਰ ਕੀਤੇ ਨੇ, ਰੱਬ ਨੇ ਸਾਨੂੰ ਬਣਾਇਆ। ਤੇ ਜੇ ਰੱਬ ਨੇ ਸਾਨੂੰ ਬਣਾਇਆ, ਜੇ ਸਾਡੇ ਸਰੀਰ ਵਿੱਚ ਕੋਈ ਪ੍ਰੋਬਲਮ ਆ ਜਾਏਗੀ, ਰੱਬ ਠੀਕ ਨਹੀਂ ਕਰ ਸਕਦਾ? ਰੱਬ ਠੀਕ ਕਰ ਸਕਦਾ। ਉਸ ਬੀਬੀ ਦਾ ਰੋਗ ਦੂਰ ਹੋ ਗਿਆ।
ਹੁਣ ਵੀ ਉਹ ਬੀਬੀ ਜਾਪ ਕਰਦੀ ਏ ਤੇ ਕਹਿਣ ਲੱਗੀ, ਜੀ ਮੇਰਾ ਪੂਰਾ ਇਸ ਟਾਈਮ ਮੈਨੂੰ ਲੱਗਦਾ ਕਿ ਮੈਂ ਪੂਰੀ ਠੀਕ ਹਾਂ, ਜਿਵੇਂ ਪਹਿਲਾਂ ਮੈਂ ਠੀਕ ਹੁੰਦੀ ਸੀ। ਸੰਗਤ ਜੀ, ਅੱਜ ਵੀ ਕਿਰਪਾ ਵਰਤਦੀ ਪਈ। ਇੱਕ ਹੋਰ ਬੀਬੀ ਦਾ ਫੋਨ ਆਇਆ, ਉਹ ਵੀ ਇਹੀ ਕਹੇ ਕਿ ਮੇਰੇ ਸਰੀਰ ਦੇ ਵਿੱਚ ਇੰਨੇ ਰੋਗ ਨੇ, ਮੇਰੇ ਲੀਵਰ 'ਚ ਸੋਜਿਸ਼ ਏ, ਮੈਨੂੰ ਹੋਰ ਵੀ ਪ੍ਰੋਬਲਮ ਨੇ, ਪੇਟ ਦੇ ਵਿੱਚ ਪ੍ਰੋਬਲਮ ਨੇ, ਸਰੀਰ ਮੇਰਾ ਇੰਨਾ ਤੰਗ ਏ ਕਿ ਮੈਂ ਚੌਂਕੜਾ ਮਾਰ ਕੇ ਵੀ ਨਹੀਂ ਬੈਠ ਸਕਦੀ, ਮੈਨੂੰ ਲੱਤਾਂ ਪਸਾਰ ਕੇ ਬਹਿਣ ਹੁੰਦਾ, ਇੰਨੀ ਤੰਗ ਆ। ਅਸੀਂ ਉਹਨਾਂ ਨੂੰ ਵੀ ਕਿਹਾ, ਤੁਸੀਂ ਮੂਲ ਮੰਤਰ ਦਾ ਜਾਪ ਕਰੋ। ਉਹਨਾਂ ਨੇ ਵੀ ਮੂਲ ਮੰਤਰ ਦਾ ਜਾਪ ਕੀਤਾ ਤੇ ਉਹਨਾਂ ਦਾ ਫੋਨ ਆਇਆ, ਮੈਸੇਜ ਆਇਆ ਹੋਇਆ ਵਿੱਚ, ਕਹਿਣ ਲੱਗੇ ਹੁਣ ਮੈਂ ਚੌਂਕੜੀ ਮਾਰ ਕੇ ਜਾਪ ਕਰ ਲੈਂਦੀ ਹਾਂ। ਤੇ ਕਹਿਣ ਲੱਗੇ ਮੇਰੇ ਪੇਟ ਦੇ ਵੀ ਸਾਰੇ ਰੋਗ ਦੂਰ ਹੋ ਗਏ ਨੇ ਤੇ ਮੇਰੀ ਜਿਹੜੀ ਲੀਵਰ ਦੇ ਵਿੱਚ ਪ੍ਰੋਬਲਮ ਸੀ ਉਹ ਵੀ ਸਾਰੀ ਠੀਕ ਹੋ ਗਈ ਏ। ਡਾਕਟਰਾਂ ਨੇ ਤੇ ਕਹਿ ਦਿੱਤਾ ਸੀ ਹੋ ਸਕਦਾ ਤੈਨੂੰ ਕੈਂਸਰ ਹੋ ਜਾਵੇ ਲੀਵਰ ਦੇ ਵਿੱਚ, ਪਰ ਕਹਿਣ ਲੱਗੇ ਮੂਲ ਮੰਤਰ ਦੇ ਜਾਪ ਦੇ ਨਾਲ ਮੇਰੇ ਸਾਰੇ ਰੋਗ ਕਹਿੰਦੇ ਠੀਕ ਹੋ ਗਏ। ਦੋ ਬੀਬੀਆਂ ਦੇ ਰੋਗ ਠੀਕ ਹੋਏ ਸੰਗਤ ਜੀ ਮੂਲ ਮੰਤਰ ਦੇ ਨਾਲ। ਤੇ ਜੇ ਉਹਨਾਂ ਦੇ ਠੀਕ ਹੋ ਸਕਦੇ ਨੇ ਤੇ ਸਾਡੇ ਵੀ ਠੀਕ ਹੋ ਸਕਦੇ ਨੇ।